ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਦੂਜੀਆਂ ਫਸਲਾਂ ਖੇਤ ਦੇ ਵਿੱਚ ਲਾ ਲੈਂਦੇ ਆ ਤੇ ਆਪਣੇ ਕੋਲੇ ਪੱਕੀਆਂ ਵੱਟਾਂ ਸਾਈਡਾਂ ਵਾਲਿਆਂ ਚਾਰ ਚੁਫੇਰਾ ਰਹਿ ਜਾਂਦਾ, ਤਾਂ ਇਹਨਾਂ ਤੇ ਵੀਰੋ ਗੋਭੀ ਲਾ ਦਿਆ ਕਰੋ, ਜਿਹੜੀ ਕਿ ਗੋਭੀ ਆ ਗੇੜੇ ਖਾਂਦੀ ਤੁਰੀ ਆਉਂਦੀ ਹੈ, ਨਾ ਤਾਂ ਕੋਈ ਪੱਕੀ ਵੱਟ ਦਾ ਅਸਰ ਪੈਂਦਾ ਤੇ ਵਧੀਆ ਹੁੰਦੀ ਹੈ। ਚਾਹੇ ਤਾਂ ਤੁਸੀਂ ਫੁੱਲ ਗੋਭੀ ਲਾ ਲਓ, ਚਾਹੇ ਲਾ ਲਓ ਪੱਤ ਗੋਭੀ, ਚਾਹੇ ਲਾ ਲਓ ਗੰਢ ਗੋਭੀ, ਤੇ ਕਹੇ ਜੇ ਪਾਣੀ ਤੇ ਲਾ ਦਿਓ ਇਹਨੂੰ, ਇਹ ਤੇ ਅਸਰ ਕੋਈ ਨਹੀਂ ਪੈਂਦਾ, ਗੇੜੇ ਖਾਂਦੀ ਤੁਰੀ ਆਉਂਦੀ ਆ। ਦੇਖੋ ਤੁਸੀਂ ਕਿੰਨੀ ਸ਼ਾਨਦਾਰ ਆਪਣੇ ਕੋਲ ਸਾਰੀ ਲੱਗੀ ਹੋਈ ਆ, ਫੁੱਲ ਲੱਗੀ ਆ, ਪੱਤ ਲੱਗੀ ਆ, ਗੰਢ ਲੱਗੀ ਆ, ਕਿੰਨੀ ਸ਼ਾਨਦਾਰ ਹੋਈ ਆ। ਕੋਈ ਇਹਦੀ ਗਡਾਈ ਨਹੀਂ ਹੋਈ ਤੇ ਕੋਈ ਇਹਨੂੰ ਵਿਚਾਰੇ ਨੂੰ ਮਿੱਟੀ ਵਗੈਰਾ ਨਹੀਂ ਲੱਗੀ ਆ। ਤੇ ਇੱਧਰ ਆਪਣਾ ਲਿਫਾਫਾ ਪਿਆ ਸੀ ਤੇ ਪੱਕੀਆਂ ਵੱਟਾਂ 'ਚ ਹੀ ਗੇੜੇ ਖਾਂਦੀ ਤੁਰੀ ਹੁੰਦੀ ਆ। ਚਾਰ ਚੁਫੇਰੇ ਆਪਣੇ ਕੋਲੇ ਫੁੱਲ ਆ, ਇੱਕ ਸਾਈਡ ਇੱਕ ਸਾਈਡ ਪੱਤ ਗੋਭੀ ਲੱਗੀ, ਇੱਕ ਸਾਈਡ ਗੰਢ ਗੋਭੀ ਲੱਗੀ ਆ, ਜਿਹੜੀ ਕਿ ਵਧੀਆ ਤੇ ਬੜੀ ਸ਼ਾਨਦਾਰ ਹੁੰਦੀ ਆ। ਸਾਰੇ ਢੰਗ ਦੇਖਣੇ ਚਾਹੀਦੇ ਆ ਖੇਡ ਖੇਡ ਕੇ। ਜੇ ਆਪਾਂ ਖੇਤ ਦੇ ਵਿੱਚ ਉਹ ਮਿਰਚ ਦੇ ਨਾਲ ਗੋਭੀ ਲਾਉਣੇ ਲੱਗ ਜਾਂਦੀ ਹੈ, ਪਰ ਉਹਦੇ 'ਚ ਗੋਭੀ ਦਾਬ ਵੱਧ ਮਾਰਦੀ ਹੈ ਮਿਰਚ ਤੇ, ਮਿਰਚ ਨੂੰ ਫਿਰ ਪੋਲੀ ਪਾ ਦਿੰਦੀ ਹੈ। ਮਿਰਚ ਦੇ ਆਪਾਂ ਨਾਲ ਵੀ ਲਾਉਂਦੇ ਰਹੇ ਹਾਂ ਗੋਭੀ, ਇੱਕ ਸਾਈਡ ਮਿਰਚ ਇੱਕ ਸਾਈਡ ਗੋਭੀ। ਤੇ ਬਾਕੀ ਆ ਜਿਹੜੀ ਪੱਕੀਆਂ ਵੱਟਾਂ ਤੇ ਇਹ ਬੜੀ ਕਾਮਯਾਬ ਆ। ਤੇ ਜਦੋਂ ਇਹ ਬੇਲੀਆਂ ਹੋਈਆਂ, ਵੱਢ ਲਈ ਗੋਭੀ, ਕੱਟ ਲਈ ਤੇ ਦੁਬਾਰੇ ਇਹਨੂੰ ਫੇਰ ਗੁੱਡ ਸਮਾਰ ਕੇ ਫੇਰ ਫੇਰ ਗੋਭੀ ਲੱਗ ਜੂਗੀ। ਤੇ ਵੀਰੋ ਤੁਸੀਂ ਵੀ ਇਸ ਤਰ੍ਹਾਂ ਹੀ ਲਾਇਆ ਕਰੋ ਆਪਦੇ ਖੇਤਾਂ ਦੇ ਚਾਰ ਚੁਫੇਰੇ, ਕੋਈ ਗੇਂਦੇ ਦੇ ਫੁੱਲ ਲਾ ਲਏ, ਗੋਭੀ ਲਾ ਲਈ, ਇਹੋ ਜਿਹਾ ਬਸ ਕੁਝ।